ਇਹ ਮਿੱਤਰੋ ਬਰੋਟਾ ਲਾਏ ਨੂੰ 3 ਸਾਲ ਹੋ ਗਏ, 3 ਸਾਲ ਦਾ ਬਰੋਟਾ ਹੋ ਗਿਆ। ਨਾਲ ਇਹਦੇ ਇੱਕ ਟਾਹਲੀ ਲਾਈ ਹੋਈ ਹੈ। ਊਂ ਤਾਂ ਤਰਵੈਣੀ ਕਰਤੀ ਸੀ, ਇੱਕ ਡੇਕ ਵੀ ਲਾ ਲਈ ਸੀ, ਉਹ ਕਾਫੀ ਵੱਡੀ ਹੋ ਗਈ ਸੀ। ਉਹ ਪਤਾ ਨਹੀਂ ਕੋਈ ਭਾਈ ਸਾਫ ਸਫਾਈਆ ਕਰਕੇ ਗਿਆ, ਉਹ ਤੋਂ ਕਿਤੇ ਟੱਕ ਲੱਗ ਗਿਆ ਤੇ ਉਹ ਡੇਕ ਸੀ ਜਿਹੜੀ ਵੱਢੀ ਗਈ। ਤੇ 3 ਸਾਲ ਹੋ ਗਏ, ਦੋ ਬੀਬੀਆਂ ਦੀ ਡਿਊਟੀ ਲੱਗੀ ਹੋਈ। ਇਹਨੂੰ ਪਾਣੀ ਉਹ ਨਾਲੇ ਤਾਂ ਸੈਰ ਕਰ ਜਾਂਦੀਆਂ ਨੇ, ਨਾਲੇ ਇਹਨੂੰ ਪਾਣੀ ਪਾ ਜਾਂਦੀਆਂ ਨੇ। ਨਾਲੇ ਉਹਨਾਂ ਦਾ ਕੰਮ ਹੋ ਜਾਂਦਾ, ਨਾਲੇ ਇਹਨਾਂ ਨੂੰ ਪਾਣੀ ਪੈ ਜਾਂਦਾ, ਨਾਲੇ ਸੈਰ ਹੋ ਜਾਂਦੇ। ਹੁਣ ਟਾਹਲੀ ਇਹਦੇ ਉੱਤੇ ਚੜ੍ਹੀ ਖੜ੍ਹੀ ਆ ਜਮਾਂ। ਅੱਜ ਇਰਾਦਾ ਵੀ ਜੇ ਆਰੀ ਮਿਲ ਜੇ ਇੱਥੋਂ ਲਵੋਂ ਖੇਤ ਵਾਲਿਆਂ ਤੋਂ ਕਿਸੇ ਤੋਂ, ਤਾਂ ਇਹਦੀ ਇੱਕ ਦੋ ਡਾਹਣੀਆਂ ਵੱਢ ਕੇ ਨਾ ਬਰੋਟੇ ਨੂੰ ਨੰਗਾ ਕਰ ਲਏ, ਨਹੀਂ ਹੁਣ ਟਾਹਲੀ ਬਰੋਟੇ ਨੂੰ ਦੱਬੀ ਖੜ੍ਹੀ ਹੈ ਜਮਾਂ। ਪਰ ਮੇਰੀ ਬੇਨਤੀ ਇਹ ਸੀ ਵੀ ਸਾਉਣ ਚੜ੍ਹ ਗਿਆ, ਆਹ ਮਹੀਨੇ 'ਚ ਮੀਂਹ ਮੂੰਹ ਪੈਣ ਲੱਗ ਜਾਂਦੇ ਨੇ। ਜਿੰਨੇ ਵੱਧ ਤੋਂ ਵੱਧ ਆਪਾਂ ਦਰਖਤ ਲਾ ਸਕਦੇ ਹਾਂ, ਆਪਾਂ ਨੂੰ ਲਾਉਣੇ ਚਾਹੀਦੇ ਨੇ। ਪਿੱਛੇ ਜੇ ਕਰੋਨਾ ਕਾਲ ਲੰਘ ਕੇ ਗਿਆ, ਉਦੋਂ ਆਪਾਂ ਨੂੰ ਇਹਨਾਂ ਦੀ ਅਹਿਮੀਅਤ ਪਤਾ ਲੱਗੀ। ਇਹ ਜਿਹੜੇ ਪੁਰਾਣੇ ਦਰਖਤ ਸੀ, ਬਰੋਟਾ ਹੋਇਆ, ਪਿੱਪਲ ਹੋਇਆ, ਤੇ ਇਹ ਆਕਸੀਜਨ ਬਹੁਤ ਵੱਡੀ ਮਾਤਰਾ 'ਚ ਆਪਾਂ ਨੂੰ ਦਿੰਦੇ ਨੇ। ਆਪਾਂ ਨੂੰ ਜਿਹੜੇ ਇਹ ਪੁਰਾਣੇ ਦਰਖਤ ਨੇ, ਇਹੀ ਰਵਾਇਤੀ ਦਰਖਤ ਨੇ ਜੋ ਆਪਣੇ, ਇਹ ਲਾਉਣੇ ਚਾਹੀਦੇ ਨੇ। ਕਿੱਕਰ ਹੋਈ, ਟਾਹਲੀ ਹੋਈ, ਬਰੋਟਾ ਹੋਇਆ, ਪਿੱਪਲ ਹੋਇਆ, ਇਹ ਚੀਜ਼ਾਂ ਲਾਵਾਂਗੇ ਤਾਂ ਇਹ ਬੈਨੀਫਿਟ ਵਾਲੇ ਨੇ। ਬਾਕੀ ਦਰਖਤ ਵੀ ਮਾੜੇ ਨਹੀਂ ਹੈਗੇ, ਵਧੀਆ ਨੇ, ਫਲਦਾਰ ਲਾ ਲਓ, ਕੋਈ ਵੀ ਲਾ ਲਓ। ਮਤਲਬ ਇਹ ਆ ਵੀ ਗਰੀਨਰੀ ਆਪਾਂ ਨੂੰ ਲਾਉਣੀ ਚਾਹੀਦੀ ਹੈ। ਇਹਦੀ ਆਪਣੀ ਜ਼ਿੰਦਗੀ 'ਚ ਸਭ ਤੋਂ ਵੱਧ ਲੋੜ ਹੈ। ਕਰੋਨਾ ਵੇਲੇ ਆਪਣੇ ਪੈਸਾ ਨਹੀਂ ਕਿਸੇ ਦੇ ਕੰਮ ਆਇਆ, ਆਕਸੀਜਨ ਦੀ ਬਹੁਤ ਘਾਟ ਪੈ ਜਾਂਦੀ ਸੀ। ਆਕਸੀਜਨ ਦੀ ਘਾਟ ਤੋਂ ਬਾਅਦ ਹੀ ਫਿਰ ਆਪਾਂ ਨੂੰ ਭੱਜਣਾ ਪੈਂਦਾ ਸੀ। ਇਸ ਕਰਕੇ ਆਪਾਂ ਨੂੰ ਪੇੜ ਪੌਦੇ ਜ਼ਰੂਰ ਲਾਉਣੇ ਚਾਹੀਦੇ ਨੇ। ਜਿੰਨੇ ਵੱਧ ਤੋਂ ਵੱਧ ਲੱਗ ਜਾਣਗੇ ਉਹ ਚੰਗੇ ਚੰਗੇ ਨੇ। ਤੇ ਇਹ ਹੁਣ ਟਾਹਲੀ ਆ ਥੋੜ੍ਹੀ ਜਿਹੀ, ਇਹਨੂੰ ਛਾਂਟ ਛੂੰਟ ਕਰਕੇ, ਕਾਂਟਾ ਛਾਂਟੀ ਕਰਕੇ ਇਹਨੂੰ ਕੱਟ ਦਾਂਗੇ ਤੇ ਇਹਦੇ ਨਾਲ ਬਰੋਟਾ ਥੋੜ੍ਹਾ ਜਿਹਾ ਨੰਗਾ ਹੋ ਜਾਊਗਾ। ਬਰੋਟਾ ਜਦੋਂ ਨੰਗਾ ਹੋ ਗਿਆ ਤੇ ਫਿਰ ਇਹ ਵਧਣ ਫੁੱਲਣ 'ਚ ਇਹਨੂੰ ਦਿੱਕਤ ਨਹੀਂ ਆਉਣੀ, ਵਧੀਆ ਚੱਲੀ ਜਾਊਗਾ। ਤੇ ਹੁਣ ਬੰਦਾ ਮਿਲ ਗਿਆ ਮੈਨੂੰ ਉੱਥੇ, ਉਹ ਕਹਿੰਦਾ ਮੈਂ ਵੱਢ ਦੇਣਾ ਦੋ ਡਾਹਣੀਆਂ। ਇਹ ਸਾਡਾ ਗੁਆਂਢੀ ਆ ਮੋਤੀ, ਨਾਂ ਤਾਂ ਅਮਰਜੀਤ ਆ, ਅਸੀਂ ਇਹਨੂੰ ਪਿਆਰ ਨਾਲ ਸਾਰੇ ਮੋਤੀ ਕਹਿੰਦੇ ਆ। ਇਹ ਸਾਰਿਆਂ ਨੂੰ ਕੰਮ ਦਿੰਦਾ, ਕਿਸੇ ਨੂੰ ਜਵਾਬ ਨਹੀਂ ਦਿੰਦਾ। ਲਾਉਣ ਵੇਲੇ ਵੀ ਇਹ ਬੰਦਾ ਸਾਡੇ ਉਹਦੇ ਨਾਲ ਸੀਗਾ, ਜਿੱਦੇ ਇਹ ਬਰੋਟਾ ਲਾਇਆ ਸੀਗਾ, ਉਹਦੇ ਵੀ ਇਹਨੇ ਟੋਆ ਟਾ ਕੱਢ ਕੇ ਬਰੋਟਾ ਲਵਾਇਆ ਸੀ। ਹੁਣ ਇਹ ਬਰੋਟਾ ਕਾਫੀ ਨੰਗਾ ਹੋ ਗਿਆ, ਦਿਖਣ ਲੱਗ ਗਿਆ। ਤੇ ਬੇਨਤੀ ਇਹ ਹੈ ਮੇਰੀ ਸਾਰਿਆਂ ਨੂੰ ਯਾਰ, ਜਿੰਨੇ ਕੁ ਸੋਥੋਂ ਲੱਗਦੇ ਨੇ ਦਰਖਤ ਜ਼ਰੂਰ ਲਾ ਲਓ। ਆਉਣ ਵਾਲੀਆਂ ਪੀੜ੍ਹੀਆਂ ਨੂੰ ਜੇ ਆਪਾਂ ਹੋਰ ਨਹੀਂ ਕੁਛ ਦੇ ਸਕਦੇ ਤਾਂ ਵਾਤਾਵਰਨ ਤਾਂ ਵਧੀਆ ਦੇ ਜਾਈਏ, ਸਿਹਤ ਸਮਝੋ ਉਹਨਾਂ ਦੀ। ਵੱਧ ਤੋਂ ਵੱਧ ਆਪਾਂ ਨੂੰ ਦਰਖਤ ਲਾਉਣੇ ਚਾਹੀਦੇ ਨੇ। ਸਾਉਣ ਮਹੀਨੇ ਦਰਖਤ ਚੱਲ ਪੈਂਦੇ ਨੇ, ਜਿੰਨੇ ਤੁਸੀਂ ਲਾ ਸਕਦੇ ਹੋ ਸਾਉਣ ਮਹੀਨੇ 'ਚ ਦਰਖਤ ਲਾ ਦਿਓ। ਸਾਲ ਕੁ ਭਰ ਇਹਦਾ ਪਾਣੀ ਪਾ ਦਿਓ, ਸਾਲ 2 ਸਾਲ, ਤੇ ਇਹ ਫਿਰ ਆਪਣੇ ਆਪ ਹੀ ਚੱਲ ਪੈਂਦਾ, ਫਿਰ ਇਹਨੂੰ ਕੋਈ ਐਡੀ ਦਿੱਕਤ ਨਹੀਂ ਹੈ। ਬਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਐਂ ਲੱਗਦਾ ਵੀ ਜੇ ਮੈਨੂੰ ਦੇਖ ਕੇ 100 ਬੰਦੇ ਨੇ ਵੀ ਦਰਖਤ ਲਾ ਕੇ ਚਲਾ ਲਿਆ ਤਾਂ ਮੇਰੀ ਵੀਡੀਓ ਪਾਉਣੀ, ਮੈਨੂੰ ਐਂ ਲੱਗੂ ਵੀ ਵੀਡੀਓ ਪਾਉਣੀ ਆਪਣੀ ਸਫਲ ਹੋ ਗਈ। ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰ ਦਿਓ।